ਢੁੱਲ ਸਾਹਿਬ, ਸਿਕੰਦਰ ਸਿੰਘ ਮਲੂਕਾ ਜੋ ਕਿ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਨੇ, ਪਰ ਉਹਨਾਂ ਦੇ ਪੁੱਤ ਤੇ ਨੂੰਹ ਉਹ ਭਾਜਪਾ ਦੇ ਵਿੱਚ ਸ਼ਾਮਲ ਨੇ। ਉਹਨਾਂ ਕਿਹਾ ਕਿ ਸਿਕੰਦਰ ਸਿੰਘ ਮਲੂਕਾ ਨੇ ਸਾਡੇ ਨਾਲ ਗੱਲਬਾਤ ਜ਼ਰੂਰ ਕੀਤੀ ਸੀ, ਪਰ ਅਸੀਂ ਕਿਹਾ ਸੀ ਤੁਹਾਡਾ ਆਪਣਾ ਫੈਸਲਾ, ਤੁਸੀਂ ਜੋ ਮਰਜ਼ੀ ਕਰੋ, ਪਰ ਅਸੀਂ ਸੁਖਬੀਰ ਬਾਦਲ ਦੀ ਅਗਵਾਈ 'ਚ ਨਹੀਂ ਚੱਲਾਂਗੇ ਜੀ।
ਦੇਖੋ, ਜਦੋਂ ਇਹ ਚੋਣਾਂ ਆਈਆਂ ਸੀ ਲੋਕ ਸਭਾ ਦੀਆਂ, ਤਾਂ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਰਾਣੀ ਆਈਏਐਸ ਅਧਿਕਾਰੀ ਆ ਉਹ ਬੀਬੀ ਪਰਮਪਾਲ ਕੌਰ ਸਿੱਧੂ, ਉਹਨਾਂ ਦੇ ਪਤੀ ਤੇ ਮਲੂਕਾ ਸਾਹਿਬ ਦੇ ਪੁੱਤਰ ਗੁਰਪ੍ਰੀਤ ਸਿੰਘ ਸਿੱਧੂ, ਇਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ। ਬੀਬੀ ਪਰਮਪਾਲ ਕੌਰ ਸਿੱਧੂ ਨੂੰ ਬਠਿੰਡੇ ਤੋਂ ਲੋਕ ਸਭਾ ਦੀ ਟਿਕਟ ਮਿਲ ਗਈ। ਚੋਣ ਲੜੀ, ਚੋਣ ਹਾਰ ਗਏ। ਬੀਬੀ ਹਰਸਿਮਰਤ ਕੌਰ ਬਠਿੰਡੇ ਦੀ ਚੋਣ ਜਿੱਤ ਗਏ। ਪਤਾ ਕਿਵੇਂ ਜਿੱਤੇ ਨੇ ਸਾਰਿਆਂ ਨੂੰ ਪਤਾ, ਉਹ ਦੱਸਣ ਦੀ ਲੋੜ ਨਹੀਂ, ਪਰ ਜਿੱਤ ਜਿੱਤ ਹੁੰਦੀ, ਜਿਵੇਂ ਮਰਜ਼ੀ ਜਿੱਤੋ, ਇਹਦਾ ਕੋਈ ਤਾਲੁਕਾਤ ਨਹੀਂ ਹੁੰਦਾ। ਜਾਂ ਚੋਣ ਕਮਿਸ਼ਨ ਤੁਹਾਡੀ ਸ਼ਿਕਾਇਤ ਨੂੰ ਆਧਾਰ ਮੰਨ ਕੇ ਚੋਣ ਨੂੰ ਰੱਦ ਕਰੇ ਤਾਂ ਹੁੰਦਾ, ਅਦਰਵਾਈਜ਼ ਨਹੀਂ। ਹੁਣ ਮਲੂਕਾ ਸਾਹਿਬ ਦੁਬਾਰਾ ਪੁਰਾਣੀ ਸੁਖਬੀਰ ਸਿੰਘ ਬਾਦਲ ਵਾਲੀ ਛਤਰੀ ਤੇ ਜਾ ਬੈਠੇ ਨੇ। ਉਹ ਕਹਿੰਦੇ ਜੀ ਭੂੰਦੜ ਸਾਹਿਬ ਨੇ ਇੱਕ ਬਿਆਨ ਦਿੱਤਾ ਕਿ ਅਗਲੇ ਦਿਨਾਂ ਦੇ ਵਿੱਚ ਜੀ ਇਹ ਪਰਮਪਾਲ ਕੌਰ ਤੇ ਗੁਰਪ੍ਰੀਤ ਵੀ ਵਾਪਸ ਆ ਸਕਦੇ ਆ। ਤਾਂ ਬੀਬੀ ਪਰਮਪਾਲ ਕੌਰ ਸਿੱਧੂ ਨੇ ਬੜਾ ਕਲੀਅਰ ਸ਼ਬਦਾਂ 'ਚ ਕਹਿਤਾ, ਸਾਡਾ ਉਸ ਅਕਾਲੀ ਦਲ ਦੇ ਵਿੱਚ ਕਿਤੇ ਵੀ ਜਾਣ ਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਜਿਹਦੀ ਅਗਵਾਈ ਬਾਦਲ ਪਰਿਵਾਰ ਕਰਦਾ ਹੋਵੇ।